ਚੱਲ ਰਹੀਆਂ ਸਰ।
ਪਲੇਜਸ ਪਲੇਜਸ
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਥਰਟੀ ਸਰ ਕੱਲ ਸੀ, ਥਰਟੀ ਏਟ ਅੱਜ ਹੋ ਗਏ ਆ organ donation.
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ। Okay, ਅੱਛਾ, ਕਿੰਨੇ ਜੀ?
ਥੋੜੀਆਂ ਥੋੜੀਆਂ ਆਈਆਂ ਸਰ।
Sir thirty two thirty two ਅੱਜ ਹੋਏ ਆ, ਥਰਟੀ ਕੱਲ ਸੀਗੇ organ donation.
okay okay Okay. ਤੇ ਜਿਹੜੇ ਉਹਨਾਂ ਨੇ ਇੱਕ ਐਨਜੀਓ ਵਾਲਿਆਂ ਨੇ ਅਪਰੋਚ ਕੀਤਾ ਸੀ, ਉਹ ਆਏ ਹੋਏ ਆ?
ਸੋ ਸਾਡੇ ਵਿਚਕਾਰ ਜਿਨ੍ਹਾਂ ਦੀ
ਸਰ
ਜਿਹੜੇ ਐਨਜੀਓ ਐਨਜੀਓ
ਅਸੀਂ
ਉਹ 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 ਨਹੀਂ ਆਏ ਸਰ ਹਲੇ।
ਵਾਲੇ ਇੱਥੇ ਆ, ਆਏ ਨਹੀਂ ਅਜੇ ਫਗਵਾੜੇ ਵਾਲੇ?
ਦੇਰ ਤੋਂ ਇੰਤਜ਼ਾਰ ਕਰ ਰਹੇ ਹਾਂ, ਸਾਡੇ ਬਹੁਤ ਹੀ ਸਤਿਕਾਰਯੋਗ
ਹਾਂਜੀ, ਆ ਜਾਣਗੇ। ਤਿੰਨ ਟੀਮਾਂ ਲੱਗੀਆਂ ਹੋਈਆਂ ਸਰ ਅੱਜ।
ਅੱਛਾ ਅੱਛਾ, ਕਿੱਥੋਂ ਕਿੱਥੋਂ ਆਏ ਆ ਜੀ?
ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਜੀ
ਇਧਰੋਂ ਸਰ ਜਿੰਦਰਾ ਹਸਪੀਟਲ ਵੀ ਹੈ, ਇਧਰੋਂ ਸ਼ੁਰੂ ਕਰ ਲਓ ਸਰ,
ਅੱਛਾ ਅੱਛਾ,
ਔਰ ਇਸ ਮੈਗਾ ਖੂਨ ਕੈ- ਖੂਨਦਾਨ ਕੈਂਪ ਦੇ ਵਿੱਚ ਸ਼ਿਰਕਤ ਕਰ ਰਹੇ ਨੇ।
ਰਾਈਟ ਸਾਈਡ।
ਸੋ ਉਹਨਾਂ ਦੇ ਨਾਲ ਹੀ ਸਾਡੇ ਸੂਬੇ ਤੋਂ ਉੱਚ ਅਧਿਕਾਰੀ ਡਾਇਰੈਕਟਰ ਡਾਕਟਰ ਅਨਿਲ ਗੋਇਲ ਜੀ, ਨਾਲ ਹੀ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਡਾਕਟਰ ਸੋਹਣਾ ਸਿੰਘ ਜੀ ਖੁਦ ਹੀ ਉਹਨਾਂ ਦੇ ਨਾਲ ਇਸ ਮੈਗਾ ਖੂਨਦਾਨ ਕੈਂਪ ਦੇ ਵਿੱਚ ਸ਼ਿਰਕਤ ਕਰ ਚੁੱਕੇ ਨੇ।
ਆ ਜਾਓ। ਅੱਛਾ, ਹਾਂਜੀ ਹਾਂਜੀ। ਤੁਸੀਂ ਕੀਤਾ ਡੋਨੇਟ ਤੁਸੀਂ? ਅੱਛਾ, ਬਹੁਤ ਅੱਛਾ ਜੀ। ਸਰਟੀਫਿਕੇਟ ਹੈ ਤੁਹਾਡਾ? ਤੁਹਾਡਾ ਹੈ? ਲਓ, ਕਰਾਓ ਫੋਟੋ ਕਰਾਓ।
ਸੋ ਚੰਦ ਹੀ ਮਿੰਟਾਂ ਦੇ ਵਿੱਚ ਆਪਾਂ ਜਿਹੜੀ ਹੈਗੀ ਆ ਖੂਨਦਾਨ ਕਰਨ ਦੀ ਜਿਹੜੀ ਪਲੈਜ ਹੈਗੀ ਆ ਤੇ ਨਾਲ ਹੀ ਅੰਗਦਾਨ ਕਰਨ ਦੀ ਪਲੈਜ ਜਿਹੜੀ ਹੈਗੀ ਆ ਦੀ ਲਗਵਾਈ ਜਾਊਗੀ।
ਬਹੁਤ ਅੱਛਾ, ਬਹੁਤ ਵਧੀਆ ਗੱਲ ਹੈ। ਕਿੱਥੋਂ ਹੋ ਤੁਸੀਂ? ਅੱਛਾ ਅੱਛਾ, ਬਹੁਤ ਅੱਛਾ, ਬਹੁਤ ਅੱਛਾ। ਆਰਗਨ ਦਾ ਵੀ ਕਰਾਓ ਜੀ ਪਲੈਜ ਲੋਕਾਂ ਨੂੰ।
ਸੋ
ਬਹੁਤ ਅੱਛਾ ਜੀ।
ਅਤੇ ਨਾਲ ਹੀ ਜਿਹੜੇ ਹੈਗੇ ਨੇ ਸਰਟੀਫਿਕੇਟ ਵੀ ਵੰਡ ਕੀਤੇ ਜਾਊਗੇ।
ਸੌਰੀ।
ਆਓ ਜੀ, ਆਓ।
ਆ ਜਾਓ ਬੇਟੇ, ਆ ਜਾਓ, ਆ ਜਾਓ।
ਬਹੁਤ ਅੱਛਾ। ਪਹਿਲੀ ਵਾਰੀ ਕੀਤਾ ਬੇਟੇ? ਵੈਰੀ ਗੁੱਡ। ਠੀਕ ਫੀਲ ਕਰ ਰਹੇ ਹੋ? ਬਹੁਤ ਅੱਛਾ। ਤੁਸੀਂ ਕੀਤਾ ਪਹਿਲਾਂ?
ਹਾਂਜੀ ਹਾਂਜੀ।
ਆ ਜਾਓ, ਆਓ ਜੀ। ਅੱਛਾ, ਇਹ ਵੀ ਦਿੰਦੇ ਆ ਉਹਨਾਂ ਨੂੰ?
ਹਾਂਜੀ ਹਾਂਜੀ।
ਉਰੇ ਆਓ ਬੇਟੇ, ਉਰੇ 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 ਉਰੇ।
ਆ ਲਓ ਬੇਟੇ, ਆ ਲਓ ਬੱਚੇ,
ਆਹ ਕੱਪ ਹੈ ਤੇਰੇ ਵਾਸਤੇ, ਹੋਰ ਲੈ ਲੈ, ਕੋਈ ਗੱਲ ਨਹੀਂ।
ਆਜੋ।
ਆ ਜਾਓ, ਆ ਜਾਓ,
ਆਜੋ ਇੱਧਰ ਆਜੋ, ਆਜੋ।
ਆ ਲਓ, ਲਓ ਲਓ। ਚਲੋ ਚਲੋ, ਬਹੁਤ ਅੱਛਾ।
ਆਓ ਸਰ, ਅੱਗੇ ਟੇਬਲ ਤੇ।
ਠੀਕ ਹੈ ਜੀ, ਅੱਛਾ, ਓਕੇ।
ਇੱਥੇ ਵੀ ਖੜੇ ਆ ਸਰ, ਆ ਮੁੰਡੇ ਨੂੰ ਵੀ ਦਿਓ ਸਰ ਆਸ਼ੀਰਵਾਦ।
ਆਓ ਜੀ, ਆਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਬੇਟੇ, ਨਾਲ ਆ ਜਾਓ ਤੁਸੀਂ।
ਆਓ, ਆ ਜਾਓ, ਨਾਲ ਆ ਜਾਓ। ਤੁਸੀਂ ਵੀ ਆ ਜਾਓ ਬੇਟੇ, ਨਾਲ ਨਾਲ ਆ ਜਾਓ, ਸਾਰੇ ਨਾਲ ਆ ਜਾਓ।
ਚਲੋ ਠੀਕ ਹੈ ਬੱਚੇ, ਓਕੇ, ਬਹੁਤ ਅੱਛਾ ਬੇਟਾ।
ਜਾਓ।
ਅੱਛਾ ਡਾਕਟਰ ਸਾਹਿਬ, ਨਿਮਾਣਾ ਸਾਹਿਬ ਆ ਜਾਓ, ਮੋਹਰੇ ਆ ਜਾਓ, ਮੋਹਰੇ ਆ ਜਾਓ ਨਿਮਾਣਾ ਸਾਹਿਬ।
ਸਤਿ ਸ਼੍ਰੀ ਅਕਾਲ। ਆ ਜਾਓ, ਆ ਆ ਜਾਓ, ਆ ਜਾਓ। ਸਤਿ ਸ਼੍ਰੀ ਅਕਾਲ। ਆ ਜਾਓ। ਲਓ ਬੇਟੇ, ਤੁਹਾਡਾ ਇਹ ਪਕੜੋ।
ਹੱਥ ਲਾਓ, ਹੱਥ ਲਾਓ।
Sir, this team was there even at Anandpur Sahib, sir.
ਅੱਛਾ, ਬਹੁਤ ਅੱਛਾ, ਬਹੁਤ ਬਹੁਤ ਅੱਛਾ,
ਹਾਂਜੀ, ਅਨੰਦਪੁਰ ਸਾਹਿਬ ਵੀ ਸੀਗੇ ਜੀ।
ਨਹੀਂ, ਕੋਈ ਗੱਲ ਨਹੀਂ, ਇਹਨਾਂ ਦੀ ਬਦੌਲਤ ਹੁੰਨੇ ਅਸੀਂ।
ਬਹੁਤ ਅੱਛਾ ਨਾਮ ਸਾਹਿਬ, ਬਹੁਤ ਅੱਛੀ ਸੇਵਾ।
ਨਾਲੇ ਤਾਂ ਰਜਿਸਟ੍ਰੇਸ਼ਨ ਹਾਂਜੀ ਮੈਮ, ਐਡਵਰਟਾਈਜ਼ ਕੱਲ ਸ਼ੁਰੂ ਚੋਂ ਨਹੀਂ ਹੋਈ ਸੀ, ਹੁਣ ਸਾਰੀ ਅਸੀਂ ਨੈਚੁਰਲੀ ਥੋੜਾ ਹਾਂਜੀ ਟਾਈਮ ਮੈਮ ਲੱਗ।
ਇਸ ਤੋਂ ਉੱਤਮ ਸੇਵਾ ਤਾਂ ਕੋਈ ਨਹੀਂ ਹੋ ਸਕਦੀ ਜੀ। ਬੈਠੋ, ਬੈਠੋ, ਬੈਠੋ ਬਾਈ, ਬੈਠੋ। ਸਤਿ ਸ਼੍ਰੀ ਅਕਾਲ ਭਾਈ ਸਾਹਿਬ। ਬਹੁਤ ਅੱਛਾ ਜੀ, ਬੜੀ ਤਾਂ ਸੇਵਾ ਸਾਰੇ ਕਰ ਰਹੇ ਹੋ ਕਿ ਅਜੇ ਕਰਨੇ?
ਕਰ
ਅੱਛਾ ਅੱਛਾ ਅੱਛਾ, ਬਹੁਤ ਅੱਛਾ।
ਠੀਕ ਹੈ ਬੱਚੇ, ਬਹੁਤ ਅੱਛਾ, ਬਹੁਤ ਅੱਛਾ। ਬਲਜੀਤ ਸਿੰਘ ਜੀ, ਚਲੋ ਬਹੁਤ ਅੱਛਾ। ਲੋਕ ਆਪਣੇ ਆਪ ਵੀ ਆ ਰਹੇ ਹਨ।
ਹਾਂਜੀ ਹਾਂਜੀ ਸਰ।
ਹਾਂਜੀ, ਆਪਣੇ ਉਹ ਕਾਲਜਸ ਤੋਂ ਨਹੀਂ ਆਏ ਬੱਚੇ? ਕਿਤੇ ਵੀ ਨਹੀਂ ਆਇਆ, ਕੋਈ ਵੀ ਨਹੀਂ ਆਇਆ ਸੀ। ਚਲੋ ਠੀਕ ਹੈ ਜੀ, ਠੀਕ ਹੈ, ਬਹੁਤ ਅੱਛਾ। ਆ ਜਾਓ, ਚਲੋ ਚਲੋ ਚਲੋ, ਆ ਦੇਖੋ ਵੀ ਹੋ ਗਿਆ ਲੱਗਦਾ ਮੈਨੂੰ। ਓਕੇ ਸਰ, ਠੀਕ ਹੈ, ਬਹੁਤ ਅੱਛਾ। ਲੇਟੋ ਲੇਟੋ ਲੇਟੋ, ਸਿਰ ਨੀਚੇ ਰੱਖੋ ਤੁਸੀਂ।
ਸਰ ਇੱਥੇ ਵੀ ਆਈਏ।
ਆ ਜਾਓ। ਹਾਂਜੀ, ਅੱਛਾ, ਦੇਖੋ ਲੋਕਾਂ ਦੇ ਵਿੱਚ ਕਿੰਨੀ ਸ਼ਰਧਾ ਹੈ।
ਬੜੇ ਬੜੇ, ਹਾਂਜੀ, ਬਹੁਤ ਸ਼ਰਧਾ ਹੈ।
ਬਹੁਤ ਅੱਛਾ ਜੀ, ਬਹੁਤ ਅੱਛਾ, ਬਹੁਤ ਅੱਛਾ, ਨੇਕ ਕੰਮ ਕਰ ਰਹੇ ਹੋ, ਬਹੁਤ ਵਧੀਆ। ਇਹ ਰਜਿੰਦਰਾ ਹਸਪਤਾਲ ਦੀ ਟੀਮ ਹੈ ਜੀ?
ਹਾਂਜੀ, ਉਧਰ ਆਪਣੇ
ਅੱਛਾ ਅੱਛਾ, ਥੋੜੇ ਜਿਹੇ ਬੱਚੇ ਨੇ।
ਕੁਝ ਬੱਚੇ ਸਟੂਡੈਂਟਸ।
ਓਕੇ ਓਕੇ, ਇਹ ਰਿਮਟ ਤੋਂ ਹੈ ਜੀ?
ਆ ਜਾਓ ਬੇਟਾ, ਫੋਟੋ ਕਰਾਈਏ ਸਰ ਨਾਲ।
ਕੋਈ ਨਹੀਂ, ਇੱਥੇ ਆ ਜਾਓ, ਇੱਥੇ ਆਉਂਦੇ ਹਾਂ।
ਚਲੋ ਉੱਥੇ ਹੀ ਰਹੋ, ਉੱਥੇ ਹੀ ਆਉਂਦੇ ਸਰ, ਇੱਥੇ ਹੀ ਖੜੇ, ਇੱਥੇ ਹੀ ਰਹੋ।
ਉੱਥੇ ਰਹੋ, ਉੱਥੇ ਵਧੀਆ ਖੜੇ ਹੋਏ ਸੀ। ਕਿੱਥੋਂ ਆਏ ਹੋ ਬੇਟੇ ਤੁਸੀਂ, ਕਿਹੜੇ ਕਾਲਜ ਤੋਂ? ਦੇਸ਼ ਭਗਤ ਤੋਂ।
ਹਾਂਜੀ।
ਕਿੰਨੇ ਬੱਚੇ ਆਏ ਆ?
Sir, eighty three sir.
ਤਿਰਾਸੀ। ਬਾਕੀ ਕਿੱਥੇ ਆ?
Sir, ਉਹ ਬਾਹਰ ਹੀ ਬਾਹਰ ਸੀ, ਡਿਊਟੀ ਕਰ ਸੀ ਅੰਦਰ ਆ ਰਹੇ।
ਓਕੇ, ਆ ਬੜੋ, ਵੈਰੀ ਗੁੱਡ। ਤੁਸੀਂ ਬਲੱਡ ਡੋਨੇਟ ਕੀਤਾ ਕਦੇ?
ਨਹੀਂ ਸਰ।
ਨਹੀਂ ਕੀਤਾ?
ਘੱਟ ਹੈ ਬਲੱਡ ਪ੍ਰੈਸ਼ਰ।
ਡਰ ਲੱਗਦਾ
ਨਹੀਂ ਸਰ,
ਹੈ ਜੀ?
ਅਭੀ
ਕਿੰਨਾ ਐਚ ਬੀ ਕਿੰਨਾ ਤੁਹਾਨੂੰ ਪਤਾ ਆਪਣਾ?
ਮੇਰਾ ਸਰ ਅੱਠ ਗ੍ਰਾਮ।
ਅੱਠ? ਇਹ ਤਾਂ ਨੀਵੇਂ ਕੋ ਬੇਟੇ ਤੁਸੀਂ, ਤੁਹਾਡਾ ਤਾਂ ਲੈਣਾ ਹੀ ਨਹੀਂ ਅਸੀਂ। ਹੋਰ ਬਾਰਾਂ ਹੈ ਜੀ?
ਤੁਸੀਂ ਕਰਾਇਆ ਚੈੱਕ?
ਉਹ ਵੀ ਘੱਟ ਹੈ ਬੇਟੇ, ਬਾਰਾਂ ਤੋਂ ਉੱਪਰ ਹੋਣਾ ਚਾਹੀਦਾ।
ਤੋਂ ਉੱਪਰ ਹੋਣਾ ਚਾਹੀਦਾ ਹੈ।
ਤੁਸੀਂ ਤਾਂ ਐਲੀਜੀਬਲ ਨਹੀਂ ਹੋ। ਕਿਉਂ ਘੱਟ ਹੈ ਪਤਾ ਕਰੋ। ਇਹ ਮੈਡੀਕਲ ਮੈਡੀਕਲ ਚ ਆ ਗਏ ਨਾ ਤੁਸੀਂ। ਉਹ ਆਸਕ your teachers, doctors ਹੈਗੇ ਉੱਥੇ ਕਿ ਨਹੀਂ? ਉਹਨੂੰ ਪੁੱਛਣਾ ਵੀ ਦੱਸੋ ਮੇਰਾ ਖੂਨ ਘੱਟ ਕਿਉਂ ਹੈ ਜੀ। ਠੀਕ ਹੈ ਜੀ, ਆ ਜਾਓ। ਚਲੋ,
ਤੁਹਾਡਾ
eight is too low ਬੇਟੇ।
ਸਰ ਉੱਥੇ ਕਰਾਉਣਾ ਹੈ।
ਜੇ ਕੁੜੀਆਂ ਆਪਣੀਆਂ ਅਨੀਮਿਕ ਹੋਣਗੀਆਂ ਫਿਰ ਅੱਗੇ ਜਾ ਕੇ ਕੀ ਹੋਊਗਾ ਜੀ?
ਸਾਰਿਆਂ ਨੂੰ ਆਸ਼ੀਰਵਾਦ ਦੇ ਦਿਓ, ਫਿਰ ਉੱਧਰ ਬੈਠ ਕੇ ਆਪਾਂ ਸਰ ਇਹ ਨਾ ਪਲੇਜਾਂ ਦਾ ਸਿਸਟਮ ਉੱਧਰ ਹੀ ਲਵਾ ਲਓ ਪਿੱਛੇ।
ਹਾਂਜੀ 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 ਹਾਂ, ਅੱਛਾ ਜੀ,
ਇਹਨਾਂ ਨੂੰ ਕੱਪ ਦੇਣੇ ਆ ਸਰਟੀਫਿਕੇਟ। ਡਾਕਟਰ ਪ੍ਰਵੀਨ,
ਬਹੁਤ ਅੱਛਾ, ਬਹੁਤ ਅੱਛਾ, ਠੀਕ, ਬਹੁਤ ਅੱਛੀ ਗੱਲ ਹੈ।
ਅਸੀਂ ਤੁਹਾਡੀ ਸੇਵਾ 'ਚ ਲੱਗੇ ਆ। ਪਿਛਲੀ ਵਾਰ ਤੁਹਾਡੇ ਕਾਲੜਾ ਸਾਹਿਬ ਮਿਲੇ ਸੀ ਮੈਨੂੰ ਉੱਥੇ ਕੈਂਪ ਤੇ, ਜੀਪੀ ਕਾਲੜਾ, ਜੇਪੀਐਸ ਕਾਲੜਾ ਜੀ।
ਅੱਛਾ ਜੀ ਜੀ, ਹਾਂ, ਜੇ ਜੇ ਪੀ ਐਸ ਕਾਲੜਾ ਜੀ, ਜੀ, ਸਤਿੰਦਰਪਾਲ ਜੀ, ਬਹੁਤ ਅੱਛਾ ਜੀ।
ਸਤਿ ਸ਼੍ਰੀ ਅਕਾਲ ਸਰ। ਟੈਕਨੀਕਲ ਐਜੂਕੇਸ਼ਨ ਡਿਪਾਰਟਮੈਂਟ ਤੋਂ ਸਰ, ਬੱਚੇ ਆਪਣੇ ਵੀ ਆਏ ਨੇ।
ਮੈਡਮ ਪ੍ਰਵੀਨ,
ਅੱਛਾ ਅੱਛਾ, ਇਹ ਸਾਰੇ ਸਤਿ ਸ਼੍ਰੀ ਅਕਾਲ।
ਬੀਟੀਓ ਸਾਹਿਬ ਕਿੱਥੇ? ਪ੍ਰਵੀਨ ਜੀ, ਇੱਧਰ ਆ ਜਾਓ ਪਲੀਜ਼।
ਇਹ ਟੈਕਨੀਕਲ ਐਜੂਕੇਸ਼ਨ ਤੋਂ ਆ ਬੱਚੇ?
ਨਹੀਂ ਨਹੀਂ ਸਰ, ਆ ਆ ਲੈ ਬੇਟਾ।
ਅੱਛਾ ਅੱਛਾ, Very good.
ਆਹ ਸਰਟੀਫਿਕੇਟ ਦਿਓ। ਆਹ ਸਰਟੀਫਿਕੇਟ ਲਾਲ ਸਿੰਘ ਦਾ ਸਰਟੀਫਿਕੇਟ।
ਚਲੋ ਲਓ ਜੀ, ਆ ਜਾਓ।
ਇੱਕ ਸਨੈਪ ਵਿੱਚ ਕਰ ਦਿਓ ਪਲੀਜ਼, ਵਿੱਚ ਕਰ ਦਿਓ ਪਲੀਜ਼।
ਆ ਰਹੇ ਜੀ, ਆ ਰਹੇ।
ਸਰ, ਇਹ ਲਾਲ ਸਿੰਘ ਦਾ ਇਹਨਾਂ ਨੂੰ ਦੇ ਦਿਓ।
ਅੱਛਾ, ਆਓ ਲਾਲ ਸਿੰਘ ਜੀ, ਆਓ।
ਸਰ, ਤੁਸੀਂ ਆ ਲਓ, ਹੱਥ ਲਗਾਓ। ਇਹਨਾਂ ਨੂੰ ਕੱਪ ਵੀ ਦਿਓ ਨਾਲ।
ਗੁਰਪ੍ਰੀਤ
ਕੋਈ ਨਹੀਂ, ਕੋਈ ਨਹੀਂ, ਮੈਂ ਫੜ ਲੈਣਾ।
ਇਹਨਾਂ ਨੂੰ ਕੱਪ ਦਿਓ।
ਹਾਂਜੀ, ਲਓ ਲਓ ਜੀ, ਲਓ ਲਓ।
ਗੁਰਪ੍ਰੀਤ ਸਰਟੀਫਿਕੇਟ ਦੇ ਦਿਓ ਪਲੀਜ਼। ਗੁਰਪ੍ਰੀਤ ਦਾ ਦੇ ਦਿਓ।
ਆ ਜਾਓ, ਲਓ ਜੀ।
ਗੋਇਲ ਸਾਹਿਬ ਦੇ ਦਿਓ ਇਹਨਾਂ ਨੂੰ। ਜੀ ਜੀ
ਹਾਂਜੀ ਹਾਂਜੀ, ਲਓ।
ਦੇਤਾ ਦੇ।
ਚਲੋ ਠੀਕ
Thank you sir. Sir, ਉੱਧਰ ਕਰ ਲਓ, ਦਾਖਲੇ ਉੱਥੇ ਕਰ ਦਿਓ।
ਆ ਰਹੇ ਜੀ, ਆ ਰਹੇ, ਆ ਜਾਓ।
ਹਾਂਜੀ ਹਾਂਜੀ ਮੈਮ, ਹਜੇ ਲਾਈਨ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬਹੁਤ ਅੱਛਾ ਜੀ, ਬਹੁਤ ਅੱਛਾ। ਠੀਕ ਹੋ ਭਾਈ ਸਾਹਿਬ?
ਸਰ, ਇੱਥੇ ਆ ਜਾਓ ਪਲੀਜ਼।
ਬਹੁਤ ਅੱਛਾ ਜੀ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਜੀ, ਬਹੁਤ ਨੇਕ
ਸਰ, ਸੈਂਟਰ 'ਚ ਆ ਜਾਓ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਇਹ ਸਾਰੇ ਡੋਨਰ ਸੀ ਲਿਆਂਦੇ ਨੇ, ਟੀਮ ਹੈ ਮੇਰੀ ਇਹ।
ਬਹੁਤ ਅੱਛਾ ਜੀ। ਹਾਂ, ਇਹ ਕਿੱਥੋਂ ਆ, ਕਿਹੜੀ ਜਗ੍ਹਾ ਤੋਂ,
ਆ ਇੱਧਰ ਤੁਸੀਂ ਆ ਜਾਓ, ਕਿੱਥੇ ਆ ਜਾਓ।
ਕਿਹੜੀ ਜਗ੍ਹਾ ਤੋਂ ਲਿਆਏ ਹੋ?
ਇਹ ਇਹ ਮੋਹਾਲੀ ਮੋਹਾਲੀ ਤੋਂ ਬੁਲਾਈ ਜੀ ਇਹਨਾਂ ਨੂੰ ਮੈਂ।
ਮੋਹਾਲੀ ਤੋਂ। ਅੱਛਾ, ਮੋਹਾਲੀ ਤੋਂ ਆ ਗਏ।
ਮੈਮ, ਤੁਸੀਂ ਇੱਥੇ ਆਓ ਪਲੀਜ਼।
ਆਰਾਮ ਨਾਲ ਜੀ, ਆਰਾਮ ਨਾਲ। ਠੀਕ ਹੈ, ਆਓ ਆ ਜਾਓ। ਹਾਂਜੀ ਹਾਂਜੀ ਹਾਂਜੀ, ਪਲੀਜ਼। ਅੱਛਾ, ਇੱਧਰ ਆ ਗਏ ਬੱਚੇ। ਹਾਂ ਹਾਂ, ਠੀਕ ਹੈ ਜੀ। ਐਕਚੁਅਲੀ ਆਪਣਾ ਉੱਥੇ ਅਹ, ਇਹ ਉਹੀ ਬੱਚੇ ਆ ਤਾਂ ਜੀ।
ਹਾਂਜੀ ਸਰ।
ਹੁਣ ਤੇਰਾ ਮੈਨੂੰ ਯਾਦ ਹੋ ਗਿਆ, ਅੱਠ ਹੈ ਨਾ ਤੇਰਾ?
ਹਾਂਜੀ ਸਰ।
ਠੀਕ ਹੈ, ਯਾਦ ਹੋ ਗਿਆ। ਤੇ ਬਾਰਾਂ ਪੁਆਇੰਟ ਤੇਰਾਂ ਸੀ
ਸਰ, ਮੇਰੇ ਤਾਂ ਦਸ ਕਰਾਣਾ।
ਤੇਰਾ, ਦਸ ਹੈ ਸਾਰੇ, ਤੇਰਾਂ ਸੀ ਬਾਰਾਂ, ਤੇਰੇ ਛੇ ਹੈ।
ਇਹਦਾ ਛੇ ਹੈ ਇਹਦਾ। ਹਾਂਜੀ, ਤਾਂ ਹੀ ਚੁੱਪ ਰਹੀ।
ਇਹਨੂੰ ਇਹਨੂੰ ਤਾਂ ਗੋਲਡ ਮੈਡਲ ਮਿਲਣਾ ਚਾਹੀਦਾ ਜੀ। ਤੁਸੀਂ ਮੈਡੀਕਲ ਚੋਂ ਬੱਚੇ, ਜਿਹਨੇ ਚਿੱਟਾ ਕੋਟ ਪਾਇਆ ਉਹਦਾ ਚੌਦਾਂ ਤੋਂ ਘੱਟ ਨਹੀਂ ਚਾਹੀਦਾ ਮਤਲਬ ਉਹਦਾ, ਠੀਕ ਹੈ।
ਓਕੇ।
ਦੇਖੋ, ਤੁਹਾਨੂੰ ਪਤਾ ਹੋਣਾ ਚਾਹੀਦਾ ਖੂਨ ਕਿਹੜੀ ਡਾਈ।
ਸਰ, ਇਹਨਾਂ ਨੂੰ ਥੋੜਾ ਦੱਸ ਦਿਓ, ਗਾਈਡ ਕਰ ਦਿਓ, ਵਧਣਾ ਕਿੱਦਾਂ ਐਸਪੀ ਇਹਨਾਂ ਦਾ।
ਦੇਖੋ ਬੇਟੇ, ਇੱਕ ਤਾਂ ਬਲੱਡ ਲਾਸ ਨਹੀਂ ਹੋਣਾ ਚਾਹੀਦਾ ਕੋਈ, ਜੇ ਹੋਏਗਾ ਤੁਹਾਨੂੰ ਪਤਾ ਲੱਗ ਜਾਏਗਾ। ਜੇ ਮੈਂਸਸ ਦੇ ਵਿੱਚ ਐਕਸੈਸਿਵ ਲਾਸ ਹੋਏਗਾ, ਕੁੜੀਆਂ 'ਚ ਲਾਸ ਹੁੰਦਾ ਥੋੜਾ ਜਿਹਾ, ਇਸ ਕਰਕੇ ਅਸੀਂ ਮੁੰਡਿਆਂ ਦੇ ਵਿੱਚ ਪੰਦਰਾਂ ਸੋਲਾਂ ਰੱਖਦੇ ਹਾਂ, ਕੁੜੀਆਂ 'ਚ ਚੌਦਾਂ ਕੁ ਰੱਖਦੇ ਹਾਂ। ਚੌਦਾਂ ਕੁ ਤਾਂ ਹੋਣਾ ਚਾਹੀਦਾ ਕੁੜੀਆਂ ਦੇ ਵਿੱਚ ਹੀ। ਦੂਜੀ ਗੱਲ ਹੈ, ਤੁਹਾਡੀ ਡਾਈਟ ਜਿਹੜੀ ਹੈ, ਖੂਨ ਉਹਦੇ ਨਾਲ ਬਣਨਾ ਸਾਰਾ, ਠੀਕ ਹੈ ਜੀ। ਆਇਰਨ ਕਿੱਥੋਂ ਆਏਗਾ? ਹਰੀਆਂ ਸਬਜ਼ੀਆਂ ਚੋਂ ਆਏਗਾ, ਠੀਕ ਹੈ ਜੀ। ਬਾਕੀ ਜਿਹੜੇ ਮਿਨਰਲਸ ਆ ਉਹ ਫਰੂਟ ਚੋਂ ਆਣਗੇ। ਗੁੜ ਖਾਂਦੇ ਹੋ? ਗੁੜ ਦੇ ਵਿੱਚ ਆਇਰਨ ਹੁੰਦਾ। ਚੀਨੀ ਖਾਂਦੇ ਹੋ? ਘਰੇ ਗੁੜ ਸ਼ੱਕਰ ਯੂਜ਼ ਕਰੋ, ਚਨੇ ਖਾਓ, ਭੁੱਜੇ ਹੋਏ ਚਨੇ ਤੇ ਗੁੜ ਰੋਜ਼ ਖਾਓ, ਤੁਹਾਡਾ ਦੋ ਮਹੀਨੇ 'ਚ ਖੂਨ ਪੂਰਾ ਹੋ ਜਾਏਗਾ। ਨਾਲੇ ਸਾਗ ਖਾਂਦੇ ਹੋ ਕਿ ਨਹੀਂ?
Yes sir.
Burger, pizza pizza
Sir, ਨਹੀਂ ਖਾਂਦੇ।
ਬਹੁਤ ਘੱਟ।
ਚਲੋ ਖਾ ਲਿਆ ਕਰੋ ਕਦੇ ਕਦੇ, ਹਫ਼ਤੇ 'ਚ ਇੱਕ ਅੱਧੀ ਵਾਰੀ, ਬਟ ਮਨਾ ਨਹੀਂ ਹੈ। ਬਟ ਜਿਹੜੀ ਤੁਹਾਡੀ ਨਾਰਮਲ ਡਾਈਟ ਹੈ, ਉਹ ਕੁਦਰਤੀ ਫੂਡ ਹੋਣੇ ਚਾਹੀਦਾ, ਠੀਕ ਹੈ ਜੀ। ਪੱਤੇ ਵਾਲੀਆਂ ਸਬਜ਼ੀਆਂ ਰੋਜ਼। ਪਿੰਡਾਂ 'ਚ ਤਾਂ ਜਿਵੇਂ ਤੁਹਾਡੇ ਅੱਜ ਕੱਲ੍ਹ ਹੁੰਦਾ, ਅੱਜ ਕੱਲ੍ਹ ਤਾਂ ਸਾਗ ਵੀ ਹੈ, ਚਲੋ ਪਾਲਕ ਹੁੰਦੀ ਹੈ, ਧਨੀਆ, ਮੇਥੀ, ਗਾਜਰਾਂ, ਮੂਲੀਆਂ, ਛੋਲੇ, ਇਹ ਸਾਰਾ ਕੁਝ ਖਾਣਾ ਚਾਹੀਦਾ ਆਪਾਂ ਨੂੰ। That should be your staple diet, ਉਹ ਹੈਲਦੀ ਹੋਣੀ ਚਾਹੀਦੀ ਹੈ। ਫਰੂਟ ਅੱਜ ਕੱਲ੍ਹ ਅਮਰੂਦ ਆਉਂਦਾ, ਬੇਰ ਆਉਂਦੇ ਆਪਣੇ ਬਹੁਤ, ਉਹਨਾਂ ਸਾਰਿਆਂ ਵਿੱਚ ਹੁੰਦਾ।
ਅਨਾਰ ਵੀ ਖਾ ਸਕਦੇ ਅਨਾਰ, ਬੀਟਰੂਟ ਲੈ ਸਕਦੇ ਹਾਂ।
ਅਨਾਰ ਦੇ ਵਿੱਚ ਅਨਾਰ, ਹਾਂ, ਬੀਟਰੂਟ ਹੈ, ਜਿਹੜਾ ਵੀ ਤੁਹਾਡਾ ਜਿਹੜੀ ਵੀ ਕੁਦਰਤ ਨੇ ਜਿਹੜੀ ਰੱਬ ਨੇ ਚੀਜ਼ ਬਣਾਈ ਹੈ, ਉਹ ਖਾਓਗੇ ਰੱਜ ਕੇ ਤਾਂ ਖੂਨ ਨਹੀਂ ਘੱਟ ਹੋਏਗਾ, ਨਾਲੇ ਮੋਟੇ ਵੀ ਨਹੀਂ ਹੋਊਗੇ।
ਸੈਲਡ ਲੈ ਲਿਆ ਕਰੋ।
ਫਰੂਟ ਤੇ ਸੈਲਡ ਖਾਓਗੇ ਰੱਜ ਕੇ, ਮੋਟਾ ਨਹੀਂ ਹੋਏਗਾ ਬੰਦਾ। ਮਤਲਬ ਕੁੜੀਆਂ ਐਸੇ ਤੋਂ ਡਰਦੀਆਂ ਹੁੰਦੀਆਂ ਨਾ ਜੀ, ਮਤਲਬ ਪਤਾ ਮੋਟਾ ਨਹੀਂ ਹੋਣਾ ਜੀ ਮਤਲਬ। ਠੀਕ ਹੈ,
ਸਰ, ਆ ਜਾਓ ਪਲੀਜ਼।
ਆ ਜਾਓ।
ਚਾਹ ਦਾ ਲੰਗਰ।
ਅੱਛਾ
ਪਹਿਲਾਂ ਪਲੇਜ ਕਰਾ ਦਈਏ ਸਰ, ਤੇ ਫਿਰ ਥੋੜੀ ਪ੍ਰੈਸ ਮੀਟ ਕਰਾ ਦਾਂ।
ਚਲੋ, ਹਾਂ ਹਾਂ।
ਕੁਮਾਰ
ਇਹ ਸੰਕਲਪ ਕਰਦਾ ਹਾਂ, ਕਰਦੀ ਹਾਂ
ਹਾਂ ਹਾਂ
ਕਿ ਮੈਂ ਆਪਣੇ ਉਹ ਅੰਗ ਤੇ ਟਿਸ਼ੂ
ਆਪਣੇ ਅਤੇ ਟਿਸ਼ੂ
ਦਾਨ ਕਰਾਂਗਾ, ਕਰਾਂਗੀ, ਜੋ ਮੇਰੀ ਮੌਤ ਤੋਂ ਬਾਅਦ ਕਿਸੇ ਵੀ ਲੋੜਵੰਦ ਨੂੰ ਨਵੀਂ ਜ਼ਿੰਦਗੀ ਦੇਣ ਲਈ ਵਰਤੇ ਜਾ ਸਕਦੇ ਹਨ।
ਜੋ ਮੇਰੀ ਮੌਤ ਤੋਂ ਬਾਅਦ ਵਰਤੇ ਜਾ ਸਕਦੇ ਹਨ।
ਸਾਡੇ ਦੇਸ਼ ਵਿੱਚ ਟਰਾਂਸਪਲਾਂਟੇਸ਼ਨ ਲਈ ਅੰਗਾਂ ਅਤੇ ਟਿਸ਼ੂਆਂ ਦੀ ਘਾਟ ਨੂੰ ਧਿਆਨ ਵਿੱਚ ਰੱਖਦੇ ਹੋਏ ਮੈਂ ਇਹ ਵੀ ਸੰਕਲਪ ਕਰਦਾ ਹਾਂ, ਕਰਦੀ ਹਾਂ ਕਿ ਮੈਂ ਆਪਣੇ ਪਰਿਵਾਰ, ਦੋਸਤਾਂ ਅਤੇ ਦੇਸ਼ ਵਾਸੀਆਂ ਨੂੰ ਵੀ ਮੌਤ ਤੋਂ ਬਾਅਦ ਆਪਣੇ ਅੰਗ ਅਤੇ ਟਿਸ਼ੂ ਦਾਨ ਕਰਨ ਲਈ ਪ੍ਰੇਰਿਤ ਕਰਨ ਦੇ ਸਾਰੇ ਯਤਨ ਕਰਾਂਗਾ, ਕਰਾਂਗੀ ਤੇ ਮੈਂ ਖੂਨਦਾਨੀ ਵੀ ਬਣਾਂਗਾ, ਬਣਾਂਗੀ।
ਕਰਾਂਗੀ।
ਬਹੁਤ ਬਹੁਤ ਧੰਨਵਾਦ।
Thank you sir. ਰੱਖ ਲਓ ਸਰ, ਬੈਠੋ।
ਉਹਦੇ ਵਾਸਤੇ ਜ਼ਰੂਰੀ ਹੈ ਕਿ ਪਹਿਲਾਂ ਆਪਣਾ ਖੂਨ ਪੂਰਾ ਕਰਨਾ, ਤਾਂ ਖੂਨਦਾਨੀ ਬਣੋਗੇ, ਠੀਕ ਹੈ ਜੀ। ਜਿਹੜਾ ਹੈਲਦੀ ਬੰਦਾ ਹੋਏਗਾ, ਉਸੇ ਦੇ ਅੰਗ ਲਏ ਜਾਂਦੇ ਆ ਉਹ ਵੀ, ਠੀਕ ਹੈ।
ਅੱਜ ਪਹੁੰਚੋ ਜੀ ਫਤਿਹਗੜ੍ਹ ਸਾਹਿਬ।
ਸਾਡੇ ਜਿਹੜੀ ਇੱਥੇ ਦਵਾਈਆਂ ਦਾ ਲੰਗਰ ਚੱਲਦਾ ਜੀ, ਕੱਲ ਸਾਢੇ ਅੱਠ ਹਜ਼ਾਰ ਤੋਂ ਵੱਧ ਲੋਕਾਂ ਨੇ ਉਹਦੇ ਉੱਥੇ ਕੋਈ ਨਾ ਕਿਸੇ ਨੇ ਦਵਾਈ ਲਈ ਆ ਲੋਕਾਂ ਨੇ। ਸੋ ਸੰਗਤ ਨੂੰ ਇਸ ਤੋਂ ਅੰਦਾਜ਼ਾ ਹੋ ਸਕਦਾ ਕਿ ਬਹੁਤ ਫਾਇਦਾ ਹੋ ਰਿਹਾ। ਪੰਦਰਾਂ ਲੋਕਾਂ ਨੇ ਜਿਹੜੇ ਹਸਪਤਾਲ 'ਚ ਦਾਖਲ ਵੀ ਹੋਏ ਆ, ਜਿਨ੍ਹਾਂ 'ਚੋਂ ਗਿਆਰਾਂ ਦਾਖਲ ਹੈ ਜਿਹੜੇ ਸੀਰੀਅਸ ਸੀਗੇ, ਚਾਰ ਨੂੰ ਉਪਚਾਰ ਤੋਂ ਬਾਅਦ ਛੁੱਟੀ ਕਰਤੀ ਗਈ ਸੀ। ਇਹਦੇ ਨਾਲ ਨਾਲ ਇੱਕ ਸੌ ਬਾਹਠ ਲੋਕਾਂ ਨੇ ਕੱਲ ਖੂਨਦਾਨ ਕੀਤਾ। ਅੱਜ ਵੀ ਕਾਫੀ ਲੋਕਾਂ ਦੇ ਵਿੱਚ ਜਿਹੜਾ ਹੈਗਾ ਸੰਗਤ ਦੂਰੋਂ ਦੂਰੋਂ ਆ ਕੇ, ਮੇਰੇ ਨਾਲ ਭਾਈ ਕਨਈਆ ਸੁਸਾਇਟੀ ਤੋਂ ਨਿਮਾਣਾ ਜੀ ਆ ਔਰ ਇਹਨਾਂ ਦੇ ਨਾਲ ਹਰਵਿੰਦਰ ਸਿੰਘ ਜੀ ਆ, ਜਿਹੜੇ ਕਿ ਇਹਨਾਂ ਨੇ ਆਪਣੀ ਅੱਜ ਅੰਗਦਾਨ ਦੀ ਵੀ ਸਾਡਾ ਜਿਹੜਾ ਪਲੈਜ ਲਾਣਾ ਸੀ, ਇਹਨਾਂ ਨੇ ਆਪਣੀ ਪੂਰਾ ਜਿਹੜਾ ਜਿਸਮ ਹੈ ਮੌਤ ਤੋਂ ਬਾਅਦ ਉਹ ਦਾਨ ਕਰਤਾ ਕਿ ਉਹਨੂੰ ਤੁਸੀਂ ਜਿਹੜੇ ਅੰਗ ਹੈ ਉਹ ਕਿਸੇ ਨੂੰ ਦਾਨ ਕਰਤੇ ਜਾਣ ਔਰ ਬਾਕੀ ਦੀ ਬਾਡੀ ਜਿਹੜੀ ਹੈਗੀ ਆ ਉਹ ਮੈਡੀਕਲ ਰਿਸਰਚ ਵਾਸਤੇ ਜਿਹੜੀ ਯੂਜ਼ ਕੀਤੀ ਜਾ ਸਕਦੀ ਆ, ਜਿਹੜੀ ਕਿ ਬੱਚਿਆਂ ਨੂੰ ਜਿਹੜੇ ਮੈਡੀਕਲ ਕਾਲਜ ਜਿਹੜੇ ਡਾਕਟਰ ਪੜ੍ਹਾਈ ਕਰਦੇ ਆ, ਉਹਨਾਂ ਨੂੰ ਪੜ੍ਹਾਉਣ ਵਾਸਤੇ ਸਾਨੂੰ ਬਾਡੀਜ਼ ਦੀ ਬਹੁਤ ਲੋੜ ਹੁੰਦੀ ਆ, ਉਹਦੀ ਬੜੀ ਸ਼ਾਰਟੇਜ ਰਹਿੰਦੀ ਆ।
ਸੋ ਇਹਨਾਂ ਨੇ ਇੱਕ ਐਗਜ਼ਾਮਪਲ ਸੈੱਟ ਕੀਤੀ ਆ। ਮੈਂ ਬਾਕੀ ਸਾਰੀ ਸੰਗਤ ਨੂੰ ਵੀ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਇਹ ਸਾਡੇ ਜਿਹੜੇ ਬੱਚੇ ਆ ਕੇ ਸੇਵਾ ਕਰ ਰਹੇ ਆ, ਇੱਥੇ ਖੂਨਦਾਨ ਕਰ ਰਹੇ ਆ, ਸੰਗਤਾਂ ਦੇ ਵਿੱਚੋਂ ਲੋਕ ਨੌਜਵਾਨ ਖੁਦ ਆ ਕੇ ਜਿਹੜੇ ਹੈਗੇ ਆ ਆਪਣਾ ਖੂਨਦਾਨ ਕਰ ਰਹੇ ਆ, ਇਹ ਮੈਨੂੰ ਬਹੁਤ ਉਮੀਦ ਦਿੰਦੇ ਆ ਕਿ ਇਹ ਉਹ ਨੌਜਵਾਨ ਆ ਜਿਹੜੇ ਸੱਚੇ ਗੁਰੂ ਦੇ ਜਿਹੜਾ ਦਰਸਾਇਆ ਹੋਇਆ ਰਸਤਾ ਉਹਦੇ ਤੇ ਚੱਲ ਰਹੇ ਆ ਇਹ। ਤੇ ਸਾਨੂੰ ਬਾਕੀਆਂ ਨੂੰ ਵੀ ਸਾਰਿਆਂ ਨੂੰ ਖੂਨ ਡੋਲਣਾ ਨਹੀਂ ਚਾਹੀਦਾ, ਲੜਾਈਆਂ ਝਗੜੇ ਨਹੀਂ ਕਰਨੇ ਚਾਹੀਦੇ, ਖੂਨ ਦਾਨ ਕਰਨਾ ਚਾਹੀਦਾ, ਖੂਨ ਲੋਕਾਂ ਦੀਆਂ ਜ਼ਿੰਦਗੀਆਂ ਬਚਾਉਣ ਵਾਸਤੇ ਵਰਤਿਆ ਜਾਣਾ ਚਾਹੀਦਾ। ਜਿਹੜਾ ਖੂਨ ਹੈ ਉਹ ਬਹਾਣਾ ਨਹੀਂ ਚਾਹੀਦਾ, ਸਾਨੂੰ ਵਾਇਲੈਂਸ ਤੋਂ ਦੂਰ ਰਹਿਣਾ ਚਾਹੀਦਾ ਔਰ ਗੁਰੂਆਂ ਨੇ ਜਿਹੜਾ ਸਾਨੂੰ ਰਸਤਾ ਦਿਖਾਇਆ ਕਿ ਕੁਰਬਾਨੀਆਂ ਵਾਲਾ, ਤੇ ਅਸੀਂ ਉਸੇ ਰਸਤੇ ਤੇ ਚੱਲਦੇ ਹੋਏ ਆਪਾਂ ਖੂਨਦਾਨ ਕਰੀਏ, ਅੰਗਦਾਨ ਕਰੀਏ, ਆਪਾਂ ਜ਼ਿੰਦਗੀਆਂ ਬਚਾਈਏ। ਇਹ ਸਾਡੇ ਜਿਹੜੇ ਛੋਟੇ ਸਾਹਿਬਜ਼ਾਦੇ ਆ ਜਿਨ੍ਹਾਂ ਨੇ ਬਹੁਤ ਥੋੜ੍ਹੀ ਉਮਰ ਦੇ ਵਿੱਚ ਸਾਡੇ ਵਾਸਤੇ ਇੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਨਿੱਕੀਆਂ ਜਿੰਦਾਂ ਵੱਡੇ ਸਾਕੇ ਔਰ ਮਾਤਾ ਗੁਜਰੀ ਜੀ, ਦਸ਼ਮੇਸ਼ ਪਿਤਾ, ਆਪਾਂ ਉਸ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਔਰ ਬਹੁਤ ਮੈਂ ਸਵੇਰ ਦਾ ਦੋ ਘੰਟੇ ਪਹਿਲਾਂ ਮੈਂ ਚੱਲਿਆ ਸੀ ਪਟਿਆਲੇ ਤੋਂ, ਪੂਰੀ ਸਰਹੰਦ ਰੋਡ ਤੇ ਜਿਵੇਂ ਲੋਕਾਂ ਦੀ ਸ਼ਰਧਾ ਦੇ ਜਿੰਨੇ ਆਸੇ-ਪਾਸੇ ਦੇ ਪਿੰਡਾਂ ਦੇ ਨੌਜਵਾਨ ਹੈ ਉਹ ਖੁਦ ਆ ਕੇ, ਜਿਹੜੇ ਆਪਣੇ ਘਰ ਸ਼ਾਇਦ ਹੀ ਕਦੇ ਕੰਮ ਕਰਦੇ ਹੋਣ, ਸਾਰੇ ਜਿੰਨੀ ਪੂਰੇ ਦੇ ਪੂਰੇ ਪਿੰਡਾਂ ਦੇ ਬੰਦੇ ਆ ਕੇ ਉਹ ਸਬਜ਼ੀਆਂ ਕੋਈ ਲਿਆ ਰਿਹਾ, ਕੋਈ ਕੱਟ ਰਿਹਾ, ਕੋਈ ਸਫਾਈ ਕਰ ਰਿਹਾ, ਕੋਈ ਭਾਂਡੇ ਧੋ ਰਿਹਾ, ਕੋਈ ਖੀਰ ਬਣਾ ਰਿਹਾ, ਕੋਈ ਬ੍ਰੈਡ ਪਕੌੜੇ ਬਣਾ ਰਿਹਾ, ਕੋਈ ਲੰਗਰ ਬਣਾ ਰਿਹਾ ਔਰ ਸੰਗਤਾਂ ਦੀ ਸੇਵਾ ਕਰ ਰਹੇ ਆ। ਮੈਂ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਾਨੂੰ ਇਸੇ ਤਰ੍ਹਾਂ ਜਿਹੜੀ ਲੋਕਾਂ ਦੀ ਸੇਵਾ ਕਰਨ ਦਾ ਜਿਹੜਾ ਹੈਗਾ ਬਲ ਬਖਸ਼ਣ ਔਰ ਜਿਹੜੇ ਭਾਈ ਕਨ੍ਹਈਆ ਸੁਸਾਇਟੀ ਵਰਗੀਆਂ ਸੁਸਾਇਟੀਆਂ ਹੈਗੀਆਂ ਇਹ ਵੀ ਇਸੇ ਤਰ੍ਹਾਂ ਜਿਹੜਾ ਹੈਗਾ ਲੋਕਾਂ ਦੀ ਸੇਵਾ ਕਰਦੇ ਰਹਿਣ।
ਤੇ ਸਰ, ਪੰਜਾਬ ਸਰਕਾਰ ਵੱਲੋਂ ਵਧੀਆ ਉਪਰਾਲੇ ਕੀਤੇ ਜਾ ਰਹੇ ਉੱਥੇ ਇੱਕ।
ਬਹੁਤ ਬਹੁਤ ਇਹ ਹਰ ਇੱਕ ਜਿਹੜੀ ਇਹ ਪੂਰੀ ਦੁਨੀਆ ਦੇ ਵਿੱਚ ਆਪਣੀ ਕਿਸਮ ਦੀ ਪਹਿਲੀ ਯੋਜਨਾ ਹੈਗੀ ਆ ਕਿ ਪੰਜਾਬ ਦੇ ਦੋ ਕਰੋੜ ਲੋਕਾਂ ਦਾ ਹਰ ਇੱਕ ਬੰਦੇ ਦਾ ਦਸ ਲੱਖ ਬੀਮੇ ਦਾ ਕਾਰਡ ਜਿਹੜਾ ਬਣੇਗਾ, ਹੈਲਥ ਇੰਸ਼ੋਰੈਂਸ। ਕੋਈ ਰੱਬ ਨਾ ਕਰੇ ਕਿਸੇ ਨੂੰ ਕੋਈ ਦਿੱਕਤ ਹੋ ਜਾਏ, ਬਿਮਾਰ ਹੋ ਜਾਏ, ਹਸਪਤਾਲ 'ਚ ਹੋ ਜਾਏ, ਕੋਈ ਵੱਡੀ ਬਿਮਾਰੀ ਹੋ ਜਾਏ, ਉਹ ਸਾਰਾ ਇਲਾਜ ਦਾ ਖਰਚਾ ਜਿਹੜਾ ਹੈਗਾ ਉਹ ਮਾਨ ਸਰਕਾਰ ਕਰੇਗੀ, ਪੰਜਾਬ ਸਰਕਾਰ ਕਰੇਗੀ। ਤੇ ਇਹਦੇ ਨਾਲ ਲੋਕ ਇੱਕ ਪਾਸੇ ਤਾਂ ਕਰਜ਼ਾਈ ਹੋਣ ਤੋਂ ਬਚਣਗੇ, ਦੂਜੇ ਪਾਸੇ ਸਿਹਤਮੰਦ ਹੋਣਗੇ। ਨਹੀਂ ਤਾਂ ਬੰਦਾ ਸੋਚੀ ਜਾਂਦਾ ਕਿ ਮੇਰੀ ਬਿਮਾਰੀ ਹੈਗੀ ਆ, ਉਹ ਪੀੜਾ ਸਹੀ ਜਾਂਦਾ ਕਿ ਫਸਲ ਆਏਗੀ ਜਾਂ ਮੇਰੀ ਨੌਕਰੀ ਆਏਗੀ ਜਾਂ ਮੈਂ ਕਰਜ਼ਾ ਲਵਾਂਗਾ, ਔਰ ਬਹੁਤ ਸਾਰੇ ਲੋਕ ਕਰਜ਼ਾਈ ਹੋ ਜਾਂਦੇ ਸੀਗੇ। ਮਤਲਬ ਇਹ ਏਮਸ ਦੀ ਸਟੱਡੀ ਹੈ ਇੱਕ ਕਿ ਜਿਹੜੇ ਬੰਦੇ ਗਰੀਬ ਹੁੰਦੇ ਆ, ਗਰੀਬੀ ਰੇਖਾ ਤੋਂ ਪਚਾਸੀ ਪਰਸੈਂਟ ਬੰਦੇ out of pocket expenses on health, ਜਦੋਂ ਕਿਤੇ ਬਿਮਾਰੀ ਹੋ ਜਾਂਦੀ ਆ ਨਾਮਰਾਦ ਤਾਂ ਉਹਨਾਂ ਨੂੰ ਖਰਚਾ ਕਰਨਾ ਪੈਂਦਾ ਉਹਨਾਂ ਦਾ, ਉਹ ਕਰਜ਼ਾਈ ਹੋ ਜਾਂਦੇ ਆ, ਘਰ ਗਹਿਣੇ ਰੱਖਿਆ ਜਾਂਦਾ, ਗਹਿਣੇ ਵਿਕ ਜਾਂਦੇ ਆ, ਜ਼ਮੀਨਾਂ ਵਿਕ ਜਾਂਦੀਆਂ, ਤੇ ਉਸ ਤੋਂ ਬਚਣਗੇ ਲੋਕ। ਇਹਦੇ ਨਾਲ ਨਾਲ ਸਾਡੀ ਜਿਹੜੀ ਫ੍ਰੀ ਸੇਵਾ ਹੈਗੀ ਆ, ਜਿਵੇਂ ਅਸੀਂ ਕੱਲ੍ਹ ਵੀ ਜਿਹੜੇ ਸਾਡੇ ਆਮ ਆਦਮੀ ਕਲੀਨਿਕ ਵੀਹ ਤੋਂ ਵੱਧ ਸੀਗੇ, ਉੱਥੇ ਅੱਠ ਹਜ਼ਾਰ ਪੰਜ ਸੌ ਤੋਂ ਵੱਧ ਲੋਕਾਂ ਨੇ ਇਲਾਜ ਕਰਾਇਆ। ਹਸਪਤਾਲ 'ਚ ਜਿਹੜੇ ਮਰੀਜ਼ ਆ, ਸਰਦੀ ਕਰਕੇ ਕਈਆਂ ਨੂੰ ਤਕਲੀਫ ਜ਼ਿਆਦਾ ਸੀ, ਉਹ ਹਸਪਤਾਲ 'ਚ ਬਾਰਾਂ ਪੰਦਰਾਂ ਬੰਦੇ ਐਡਮਿਟ ਵੀ ਹੋਏ ਆ। ਇੱਕ ਸੌ ਬਾਹਠ ਲੋਕਾਂ ਨੇ ਕੱਲ੍ਹ ਖੂਨਦਾਨ ਕੀਤਾ ਸੀਗਾ, ਅੱਜ ਉਸ ਤੋਂ ਵੀ ਜ਼ਿਆਦਾ ਹੋਣਗੇ। ਬੜਾ ਲੋਕਾਂ ਦੇ ਵਿੱਚ ਜਿਹੜਾ ਹੈਗਾ ਪੂਰੀ ਸ਼ਰਧਾ ਦੇ ਨਾਲ, ਧਾਰਮਿਕ ਭਾਵਨਾ ਦੇ ਨਾਲ ਜਿਹੜਾ ਹੈਗਾ ਉਹ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਦਿਹਾੜਾ ਉਹਨੂੰ ਉਹਨਾਂ ਨੂੰ ਯਾਦ ਵੀ ਕੀਤਾ ਜਾ ਰਿਹਾ, ਗੁਰਬਾਣੀ ਵੀ ਲੋਕ ਸੁਣ ਰਹੇ ਆ ਔਰ ਸੇਵਾ ਵੀ ਕਰ ਰਹੇ ਆ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।